پانگ جی کا خالصا <سؤال> واحد ਪੂਰੀ ਪ੍ਰਤਨਆ ਹੈ ਜਿਹੜੇ ਦੋ ਦਰਵਾਜ਼ੇ ਕਿ ਤੁਸੀਂ ਸਾਰੇ ਜਨਨ ਆਪਣਾ ਕੀਤੇ ਸਮਾਗਮ ਕੱਢ ਕੇ ਆਇਓ ਕਿ ਜਿਹੜਾ ਅਸੀਂ ਸੰਤਾ ਨੂੰ ਮੈਸੇਜ ਪਾਉਣਾ ਚਾਹੁੰਦੇ ਉਹ ਤੁਸੀਂ ਇੱਕ ਹਾਜ਼ਿਰ ਹੋਣ ਕੇ ਇਹ ਸੰਤਾ ਦਾ ਕਿਹਾ ਹੋਵੇ ਇਸੇ ਤਰ੍ਹਾਂ ਦਾ ਦਰਵਾਜ਼ਾ ਹੈ ਆਪਾਂ ਗਾਂ ਦਾ ਦੇ ਦੇ ਉਹ ਪਾਈਆ ਪਰਪਾਲ ਸਿੰਘ ਦੀ ਖਾਲਸਾ ਜੋ ਮੈਂ ਮਰੰਦ ਪਰਲੀਮੈਂਟ ਗਰੁੱਪ ਨਾਲ ਉਹਨਾਂ ਦੇ ਕਿਹਾ ਜੀ ਸਿੰਘ ਇਹ ਸਾਡਾ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਕਰਦਾ ਇਹ ਇਹ ਨੂੰਤਾ ਹੈ ਕਿ ਜੋ ਸਿੱਖ ਪੰਥ ਦੇ ਸਾਹਮਣੇ ਬੜੀਆਂ ਬੜੀਆਂ ਸਮੱਸਿਆਵਾਂ ਹੋਆਂ ਉਹਨਾਂ ਵਾਸਤੇ ਅਸੀਂ ਇਹ ਜੋ ਬਾਬਾ ਬਕਰਦਾਏ ਜੀ ਤੇ ਇੱਕ ਬਹੁਤ ਵੱਡਾ ਗਰੁੱਪ ਦੇ ਫਾਜ਼ਲ ਦੀ ਜਾਚ ਮੇਲਾ ਬਣਾਇਆ ਜਾਂਦਾ ਉਹਦੇ ਤੇ ਅਸੀਂ ਇੱਕ ਪੰਥਕ ਗੱਲ ਕਰਤਾ ਕਰਕੇ ਜਿੰਨੇ ਵੀ ਸਿੱਖ ਬਦਲੇ ਆ ਪੁਰਾਣੇ ਸਾਜੇ ਤੌਰ ਤੇ ਪੰਥਕਾ ਕਟ ਦੇ ਵਿਚਾਰ ਦਾ ਅਗੈਰਾ ਪ੍ਰੋਗਰਾਮ ਹੈ ਉਹਦੇ ਬਾਅਦ ਤੇ ਅਸੀਂ 21 ਤਰੀਕ ਨੂੰ ਵੱਡਾ ਕਟ ਰੱਖਿਆ ਉਹਦੇ ਤਰੀਕ ਸੰਤਾ ਨੂੰ ਜ਼ੋਰ ਅਪੀਲ ਕਰਦੇ ਆ ਕਿ ਵਾਦਵਾਦ ਮੋਹਣ ਦੀ ਕੋਸ਼ਿਸ਼ ਕਰਨ ਤੇ ਦੂਸਰਾ ਉਹਦੇ ਚ ਇੱਕ ਅਸੀਂ ਇਹ ਪੁੱਦਾ ਵਿਚਾਨਾ ਜਾਉ ਕਿ ਕਿ ਸ੍ਰੋਮੇ ਕਮੇਟੀ ਜਿਹੜੀ ਸਿੱਖਾਂ ਦੀ ਇੱਕ ਸਰਮੋਰ ਸੰਤਾ ਵਾਲਾ ਤੇ ਉਹਨੀਆਂ ਪਿਛਲੇ ਲੰਬੇ ਸਮੇਂ ਤੋਂ ਚੋਣਾ ਨਹੀਂ ਹੋਇਆ ਉਹ ਉਹਦੇ ਕਈ ਕਾਰਨ ਹੋ ਸਕਦੇ ਆ ਪਰ ਹੁਣ ਜ਼ੋਰ ਜੋ ਬੋਟਰ ਕਮਿਸ਼ਨ ਨੇ ਉਹ ਕੰਮ ਬਣਾਉਣ ਦੀ ਪ੍ਰਕਿਰਿਆ ਆਰੰਭ ਕੀਤੀ ਸੀ ਉਹ ਕਾਫੀ ਲੰਮੇ ਦਮੇ ਤੋਂ ਉਹ ਟੈਂਸਨਸ ਵੀ ਵਧਾਇਆ ਵੀ ਗਿਆ ਪਰ ਫਿਰ ਵੀ ਪਤਾ ਨਹੀਂ ਇਹ ਸੇਖਣਤਾ ਜੋ ਬਹੁਤ ਉਹਦੇ ਵਾਸਤੇ ਰੁਚੀ ਘਟਿਆ ਤੇ ਇਸ ਕਰਕੇ ਉਹਦੇ ਅਜੇ ਤੱਕ ਮੇਰਾ ਖਿਆਲ ਹੈ ਕਿ ਜੋ ਪਿਛਲੀ ਇਲੈਕਸ਼ਨ 2011 ਚ ਹੋਈ ਆ ਉਹਦੇ ਮਸਾਵਲੇ ਤੇ 50% ਵੀ ਵੋਟਾਂ ਨਹੀਂ ਮੈਂ ਤੇ ਅਸੀਂ ਇਹ ਜੋ ਬੋਟਰ ਕਮਿਸ਼ਨ ਦੇ ਜਿਹੜੇ ਹੈਡ ਹੈ ਆ ਸਰੋਂ ਸਾਹਿਬ ਉਹਨਾਂ ਨੂੰ ਸਾਡਾ ਬੋਤ ਮਿਹਰ ਸੀ ਸਰਬਜੀਤ ਜੀ ਤੋਂ ਸਾਡੇ ਵੱਲੋਂ ਕਿ ਇਹਨਾਂ ਦੀ ਡੇਟ ਹੋਰ ਵਧਾਈ ਜਾਣ ਚਾਹੀਦੀ ਹੈ ਕਿ ਬੋਤਾਂ ਜਿਹੜੀਆਂ ਸਾਰੇ ਲੋਕ ਬਣਾ ਸਕਣ ਤੇ ਜਿਹੜਾ ਆਉਣ ਵਾਲੇ ਸਮੇਂ ਤੇ ਇਲੈਕਸ਼ਨ ਹੋਈਏ ਤਾਂ ਸਾਰੇ ਆਪਣਾ ਉਹਦੇ ਜਿਹੇ ਦਾ ਭਾਗ ਲੈ ਸਕਣ ਇਹ ਇਹਦਾ ਮੁੱਖ ਬੰਦਾ ਦੂਸਰਾ ਦੂਸਰਾ ਜਿਹੜਾ ਸਰਹੋਰ ਇਹ ਇਹ ਜਿਹੜੀ ਹੈ ਇਹਦੇ ਜੋ ਅਸੀਂ ਲੋਕੀ ਕਮੇਟੀ ਤੇ ਇਸ ਕਰਕੇ ਅਸੀਂ ਸਾਰੇ ਜਣੇ ਅਕਤਾਨਮੀ ਕਹਿ ਰਹੇ ਕਿ ਤੁਸੀਂ ਵਾਤਵਾਦ ਭਾਗ ਲਓ ਇਹ ਸੰਸਦ ਇਹ ਜਿਹੜਾ ਸੱਚ ਸੰਸਦ ਦਾਵਾਜ ਬਹੁਤ ਵੱਡਾ ਨਿਰਾਹ ਹੋ ਚੁੱਕਾ ਤੇ ਇਹਨਾਂ ਦੀ ਜਿਹੜੀ ਅਵਿਸ਼ਵਾਸ ਜੋਖਤਾ ਬਹੁਤ ਨੀਵੇਂ ਪੱਧਰ ਤੇ ਚੱਲੇ ਗਈ ਕੋਈ ਵੀ ਵੀ ਵਿਸ਼ਵਾਸ ਕਰਨ ਵਾਸਤੇ ਯਾਰ ਨਹੀਂ ਕਰਕੇ ਆਪਾਂ ਸਾਰੇ ਜਣੇ ਦੁਬਾਰਾ ਇਹ ਚ ਉਹ ਆਪਣੇ ਸਭਾਗੇ ਤੇ ਇਹ ਸੰਸਦ ਦਾ ਜਿਹੜਾ ਵਕਾਰ ਹੈ ਜਿੱਦਾਂ ਜਿਨ੍ਹਾਂ ਸੱਚ ਸੁਣਾ ਤੇ ਸੰਸਦਾਂ ਏ ਮੋਦ ਚਾਹੀਦਾ ਸੀ ਉਹ ਉਹ ਉਹਦੇ ਵਾਸਤੇ ਅਸੀਂ ਦੁਬਾਰਾ ਇਸ ਨੂੰ ਉਹ ਉਹ ਉਸ ਮਕਾਮ ਤੇ ਨਾਲ ਪਹੁੰਚਾ ਸਕੀਏ ਦੂਸਰਾ ਜਿਹੜੇ ਸਾਡੇ ਸਾਹਮਣੇ ਜਿਹੜਾ ਕਿ ਘੱਟ ਗਿਣਤੀਆਂ ਦੇ ਉੱਪਰ ਜਿਹੜਾ ਸਰਕਾਰ ਵੱਲੋਂ ਇਹ ਜਿਹੜਾ ਅਤਿਆਚਾਰ ਹੋ ਰਿਹਾ ਉਹਨੂੰ ਰੋਕਣ ਵਾਸਤੇ ਵੀ ਆਪਾਂ ਸਾਰੇ ਜਣੇ ਰੱਖੇ ਤੇ ਫੰਕ ਤੇ ਕਾਤਾ ਸਰਸਾ ਦਾ ਤਾਂ ਇਹ ਮਕਸਦ ਇਹ ਆ ਕਿ ਅਸੀਂ ਉਹ ਉਹਦੇ ਚ ਵੀ ਸਾਰੇ ਜਣੇ ਸਾਰਿਆਂ ਦੀ ਰਾਇ ਲੈ ਕੇ آن والے سمے کی سامان کی رنکتی چاہی دیا ساری سیکھ سنو سارے پنس کو اکٹھا کرنا چاہتے ہیں اس کر کے چاہتے ہیں کہ سارے مسئلے ساڑے بہت وڈے آس کر کے ابھی سارے دران مل کے نجو کے پنت کار کے سارے کٹھے ہوئی تھی سارے سفر پراپت کر سکتے ہاں جس طرح سارے سامنے ہیں کہ ایک کشمیر تو جائے ایم پی ایک ਅਬਰਤਵਾਲ ਦੇੰਕੀ ਗਰੂਪਾਂ ਤੋਂ ਬਹੁਤ ਵੱਡੇ ਮਾਰਦੰਨਾ ਜਿੱਥੇ ਹੋਇਆ ਉਹਨਾਂ ਨੂੰ ਵੀ ਬਿਨਾਂ ਵਜ੍ਹਾ ਇਹ ਜੋ ਲੋਕ ਸੰਘਰਸ਼ ਦੀ ਹਾਇਤੇਣ ਵਾਲੇ ਲੋਕ ਨੂੰ ਲੋਕਾਂ ਨੂੰ ਪ੍ਰਮਤਾ ਪਾੜਣ ਵਾਲੇ ਉਹਦੀ ਕਾਨੂੰਨੀਆ ਧਰੀਆਂ ਠਾਰ ਅਡੰਬੇ ਆ ਤੇ ਉਹਨਾਂ ਨੂੰ ਬਿਨਾਂ ਵਜ੍ਹਾ ਅਸਰ ਰੱਖਿਆ ਹੈ ਕਿ ਜੋ ਇਹਨੇ ਵਟੇ ਲੋਕਾਂ ਦੀ ਜਿਹੜੀ ਨਮਾਇਜ਼ਗੀ ਆ ਉਹਨਾਂ ਦੀ ਜਿਹੜੀ ਕੋਰਟ ਵਾਲ ਆ ਕਿ ਉਹਨਾਂ ਨੂੰ ਛੇਤੀ ਛੇਤੀਆ ਕੀਤਾ ਜਾਣਾ ਚਾਹੀਦਾ ਇਹ ਉਹਨਾਂ ਨੂੰ ਜਿਹੜੇ ਉਹਨਾਂ ਦੇ ਸਾਥੀਆਂ ਨੂੰ ਇਹ ਬੰਦੇ ਇੰਨਾਂ ਨੂੰ ਸਤ੍ਰੁਣ ਤਰਿਆ ਕਰਨ ਨੂੰ ਆਪੇ ਜੋਵਾ ਚੀਂ ਇਹ ਜਿਹੜਾ ਪ੍ਰੋਗਰਾਮ ਆ ਉਹ ਉਹ ਸਾਡੀ ਜੀ ਰੂਪਕਾ ਉਹਦੇ ਵਾਸਤੇ ਤਿਆਰ ਕਰ ਰਹੇ ਆ ਕਿ ਉਹ ਪੱਖਾ ਘੱਟ ਕੋਈ ਮਜੇ ਕਰਿਆ ਜਾ ਜਾ ਕਿ ਉਹ ਜਿਹੜੇ ਇਹ ਜਿਹੜੇ ਸਾਡੇ ਘੱਟ ਗਿੰਤੀਆਂ ਦੇ ਹੋ ਗਏ ਬਾਕੀ ਸਿੱਖਾਂ ਨਾਲ स्वतਤਵ ਮਸਲੇ ਨੂੰ ਜਿਹੜੀ ਮਸਲੇ ਆ ਜਿਹੜੇ ਸਾਡੇ ਦੇ ਮਿਰਖਾਲਾ ਜਦਿਆਂ ਉੱਤੇ ਦੇਣ ਇਹ ਤਸ਼ੱਦਦ ਗੁਰੂ ਬਤਾ ਜਾ ਰਹੇ ਆ ਉਹ ਜਿਹੜੇ ਕਿ موجوده ਸਰਕਾਰ ਆ ਉਹ ਜਿਹੜੇ ਕਿ ਉਹਨਾਂ ਦੇ ਕੁਝ ਮੰਤਰੀ ਜਿਹੜੇ ਆ ਇਹ ਸਾਡੇ ਜਿਹੜੇ ਜਿਹਨਾਂ ਨੇ ਵੋਟਾਂ ਪਾਈਆਂ ਜਾਂ ਜਾਂ ਨਾਲ ਸਪੋਰਟ ਕੀਤੀ ਉਹਨਾਂ ਨੂੰ ਖਾਇਆ ਜਾ ਰਿਹਾ ਮਤਲਬ ਜਾਰੀ ਪਰਤੇ ਕੀਤਾ ਜਾ ਰਿਹਾ ਉਹਨਾਂ ਦੇ ਜਿਦਾ ਫਲਰਵਾ ਦੇ ਪਟਿਤ ਉਹ ਉਹਨਾਂ ਉਹ ਉਹਨਾਂ ਦਾ ਉਹ ਨਾਮ ਵੱਲੋਂ ਬਹੁਤ ਦੁੱਖਾਂ ਸੰਗੀਤ ਜਾ ਰਿਹਾ ਇਹ ਵੀ ਜੀਓ ਸਾਹਿਬ ਆ ਕੁਝ ਇਹਨਾਂ ਦੇ ਹੋਰ ਵੀ ਆ ਜਿਹੜੇ ਕਿ ਉਹ ਇਹ ਚੀਜ਼ ਬਹੁਤ ਇਹ ਲੋਕਾਂ ਦੇ ਬੋਤ ਕਈਆਂ ਤੇ ਝੂਠੇ ਪਰਚੇ ਦਰਜ ਵੀ ਕਰ ਦਿੱਤੇ ਜਾਇਆ ਕਈਆਂ ਧਰਮੀਆਂ ਦਿੱਤੀਆਂ ਜਾ ਰਹੀਆਂ ਇਹ ਇਹ ਇਹਦਾ ਵੀ ਅਸੀਂ ਪੁਰਜੋਰ ਵਿਰੋਧ ਕਰਦੇ ਆਂ ਤੇ ਉਹਨਾਂ ਨੂੰ ਇਹ ਚੇਤਾਵਨੀ ਵੀ ਦੇਣੀ ਚਾਹੁੰਦੇ ਆਂ ਕਿ ਜੇ ਉਹ ਇਹਦੇ ਹਮਝੇ ਕੰਮ ਤੋਂ ਬਾਹਰ ਨਹੀਂ ਆਉਂਦੇ ਤੇ ਕੋਈ ਫਿਰ ਵੱਡਾ ਉਹਨਾਂ ਦੇ ਖਿਲਾਫ ਵੀ ਕੋਈ ਵੱਡਾ ਚਲਚ ਕਰਾਂਗੇ ਅਸੀਂ ਸਰਕਾਰ ਜੋ ਪੰਜਾਬ ਚ ਲਾਇਟਾਂ ਦੀ ਸਥਿਤੀ ਹੋ ਵੀ ਬੜੀ ਬੁੜੇ ਹਾਲਾਤਾਂ ਤੇ ਪਹੁੰਚੀ ਹੋਈ ਹੈ ਰੋਜ਼ ਹੀ ਪਤਾ ਨਹੀਂ ਕਤਲ ਹੋ ਰਹੇ ਆ ਦੂਸਰਾ ਨਸ਼ਿਆਂ ਦਾ ਦੌਰ ਜਿਹੜੇ ਵੱਡੇ ਪੱਧਰ ਤੇ ਵਧ ਗਿਆ ਤੇ ਪਤਾ ਨਹੀਂ ਕਿੰਨੇ ਨੌਜਵਾਨ ਰੋਜ਼ ਆਪਣੀਆਂ ਜਾਨਾਂ ਗੁਆ ਰਹੇ ਤੇ ਇਹ ਇਹ ਜਿਹੜਾ ਕੇਸ ਇਹਦੇ ਵਾਸਤੇ ਸਰਕਾਰ ਮੇਰੇ ਖਿਆਲ ਕੋ ਧਿਆਨ ਨਹੀਂ ਦੇ ਰਹੀ ਤੇ ਨਾ ਹੀ ਉਹਦੇ ਕੋਈ ਐਕਸ਼ਨ ਹੋ ਦਿੱਤਾ ਹੋ ਰਿਹਾ ਕਿ ਜਦੋਂ ਉਸਨੂੰ ਨਸ਼ਾ ਮੰਗ ਲਿਆ ਤੇ ਇੱਕ ਭ੍ਰਿਸ਼ਟਾਚਾਰੀ ਦਾ ਇਹੋ ਜਿਹਾ ਜੀਤੀ ਸਾ ਵੀ ਅੱਗੇ ਵੱਲੋਂ ਵਧੀਆਂ ਜਾ ਰਹੀਆਂ ਤੇ ਸਰਕਾਰ ਦਾ ਲੋਕਾਂ ਨੂੰ ਬਹੁਤ ਵੱਡੀਆਂ ਵੱਡੀਆਂ ਪ੍ਰੋਟੀਆਂ ਦੇ ਬੋਲ ਆ ਰਹੇ ਆ ਲੋਕ ਬੜੇ ਪਰੇਸ਼ਾਨ ਆ ਇਹ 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 ਸੀ ਤਾਂ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਇਹਨਾਂ ਪ੍ਰਸ਼ਾਸਨਿਕ ਫੋਰਸ ਨੂੰ ਨਹੀਂ ਅੱਗੇ ਇਕ ਬੈਂਟੀ ਵੀ ਕਮਿਜ਼ਨ ਨੇ ਹਾਂ ਤੇ ਇੱਕ ਇਹ ਜਿਲ੍ਹੇ ਨੇ ਵੀ ਕੁੱਤੀਆਂ ਆਪਣਾ ਕੰਮ ਨਿਰਪੱਖ ਹੋ ਕੇ ਛੁੱਟੇ ਜਿਹੜੇ ਪਾਰਟੀ ਅਧਰਤ ਕਰਨਾਰੋਂ ਬੁਝੇ ਜਿੱਤੇ ਕੰਮ ਕਰਨਾ ਨਿਰਪੱਖ ਹੋ ਕੇ ਜਿਹੜਾ ਤੁਹਾਡੀ ਲੋਕੀਆਂ ਨਸ਼ਿਆਂ ਦੇ ਖਿਲਾਫ ਆ ਤੇ ਸ਼ਤਾਜ ਦੇ ਖਿਲਾਫ ਆ ਲਾਇਟ ਡਾਟ ਅਰਨਮੈਂਟ ਬਰਾਬਰ ਰੱਖਣਾ ਉਹਦੇ ਵਾਸਤੇ ਤੁਹਾਨੂੰ ਕੰਮ ਕਰਨਾ ਚਾਹੀਦਾ ਨਹੀਂ ਉਹਨੇ ਕੋਈ ਕਾਰਵਾਈ ਨਹੀਂ ਕੀਤੀ ਅਸੀਂ ਇਹ ਇਹ ਜੀਜੀ ਇਹਨਾਂ ਕਿ ਜਿਹੜੇ ਤੇ ਉਹਨਾਂ ਦੇ ਫੇਵਰ ਦੇ ਬੰਦੇ ਉਹ ਗਲਤ ਵੀ ਕਰਦੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ ਜੇ ਜਿਹੜੇ ਗੁੱਜੇ ਨਜਾਇਜ਼ ਬੰਦਿਆਂ ਨੂੰ ਤੁਸੀਂ ਕੋਈ ਚੰਗਾ ਕੰਮ ਵੀ ਕਰ ਰਹੇ ਜੋ ਉਹਨਾਂ ਦੇ ਕੋਲ ਜਿਹੜੀ ਨਜਾਇਜ਼ ਪਰਚੀ ਕਰ ਰਹੇ ਜੋ ਇਹ ਚੀਜ਼ਾਂ ਕਰਤੀਆਂ ਜਾਣੀਆਂ ਕਿ ਤੁਸੀਂ ਇਹ ਜਿੱਥੇ ਫੋਕਲ ਬੋਟਾ ਚਾਹੁੰਗਾ ਕਿ ਆ ਜੇ ਕੋਈ ਪੁਰਾਣ ਮੰਤਰੀ ਹੈ ਤੇ ਸਾਰੇ ਉਹ ਏਰੀਏ ਦੇ ਜਾਂ ਸਾਰੇ ਪੰਜਾਬ ਦੇ ਆ ਜੇ ਕੋਈ ਉਹਨਾਂ ਕੋਲ ਕੰਮ ਕਰ ਕੰਮ ਲੈ ਕੇ ਜਾਂਦਾ ਜੋ ਕਹਿੰਦੇ ਜੇ ਤੁਸੀਂ ਅਮਰਖਪਾਉਂ ਜਾਓ ਬੁਲਾਣੇ ਕੋ ਜਾਓ ਇਹੋ ਜਿਹੀ ਜਨਮ ਰੱਖਾ ਦੇ ਕੇ ਇਹ ਧੋਬਾ ਨਹੀਂ ਦਿੱਤੀਆਂ ਉਹਨਾਂ ਨੂੰ ਆਪਣੇ ਰੁਤੀ ਦਾ ਅਸਾਸ ਹੋਣਾ ਚਾਹੀਦਾ ਤੇ ਉਹਨਾਂ ਨੂੰ ਅਸੀਂ ਇਹ ਵੀ ਕਹਿੰਦੇ ਆ ਕਿ ਤੁਸੀਂ ਇਹ ਇਦਾਂ ਦੇ ਹਰਕਤਾਂ ਨਾ ਕਰੋ

ਇਹਨਾਂ ਨੂੰ ਉਹਨਾਂ ਦਾ ਹੱਕ ਬਣਨਾ ਪਾਰਟਿਸਪੇਟ ਕਰਨਾ ਉਹਨਾਂ ਨੂੰ ਬੋਕਾ ਬੰਨਾ ਚਾਹੀਦਾ ਉਹਨਾਂ ਦੀ ਹਰੇਕ ਦੀ ਵੋਟ ਮਾਣੀ ਚਾਹੀਦੀ ਹੈ ਬੋਟ ਦਾ ਪ੍ਰੋਸੈਸ ਜਿਹੜਾ ਸੋਖਾ ਕੀਤਾ ਜਾਣਾ ਚਾਹੀਦਾ ਹੈ ਉਹ ਜਿਹੜਾ ਹੈ ਹਾਂਜੀ ਹਾਂਜੀ ਜਿਹੜੀਆਂ ਕਲੈਕਸ਼ਨ ਲੜਾ ਕੇ ਹੋਰ ਵੀ ਜਿਹੜੀਆਂ ਸੰਕਟ ਤੇ ਰਾਹ ਫਿਰ ਤੇ ਜਿਹੜੀਆਂ ਕੌਮ ਦੀ ਚੜ੍ਹਦੀ ਕਲਾ ਦੇ ਕੰਮ ਕਰਦੀਆਂ ਉਹਨਾਂ ਨੂੰ ਲਾਜ ਲੈ ਕੇ ਅਸੀਂ ਪੂਰੇ ਪੰਦਰ ਇਕੱਠਾ ਕਰਕੇ ਲੜਨ ਦੀ ਕੋਸ਼ਿਸ਼ ਕਰਾਂ। ਠੀਕ ਹੈ। ਪਾਲਕਾ ਮੇਰੀ ਸਾਥ ਸਲਾਹ ਦੇ ਫਾਇਦੇ ਨੇ ਲਾਇਆ। ਉਹ ਪੰਦਰ ਨੂੰ ਫਾਪਾ ਚਾਹਵਾ ਕੰਮ ਨਹੀਂ ਦੇ ਸਕਦਾ। ਨਾ ਆਲੋਚਨਾ ਕਰ ਸਕਦਾ ਮੈਂ ਇਹ ਮਾਰੇ ਤੇ। ਨਹੀਂ ਉਹਦੇ ਤੇ ਹੋਈ ਕਿ ਅਸੀਂ ਕਹਿਣਾ ਚਾਹੁੰਦੇ ਆ ਕਿ ਜਿਹੜੇ ਜ਼ਿੰਮੇਦਾਰ ਆਪਣੀ ਜਿਹੜੀ ਡਿਊਟੀ ਜਿਹੜੀ ਉਹਨਾਂ ਨੂੰ ਕੌਮ ਨੇ ਬਖਸ਼ੀ ਉਹ ਅਸਲ ਪਾਕਿਸਤਾਨਾ ਨੂੰ ਬੋਲਾਂਗੇ। ਕਿ ਜੇ ਉਹ ਕੋਈ ਹੰਤੇ ਗਲਤ ਫੈਸਲਾ ਕਰਨਗੇ ਤੇ ਵੈਸੇ ਸੰਤਾ ਪ੍ਰਵਾਨ ਨਹੀਂ ਕਰੇ।

ਇਹ ਤੇ ਜੀ ਲੋਕਾਂ ਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਸੰਤਾਨ ਨੂੰ ਤਾਂ ਪਹਿਲਾਂ ਹੀ ਪਤਾ ਸੀ ਇਹ ਨਾਲ ਡੇਰੇ ਦਾ ਕਾੜੂ ਡੇਰ ਕਰਕੇ ਅਜੇ ਤੱਕ ਅਬਿਆਦੀਆਂ ਦਾ ਕੋਈ ਫੈਸਲਾ ਨਹੀਂ ਹੋ ਸਕਿਆ ਕੋਈ ਇਹੋ ਜਿਹਾ ਹਾਲਾਤ ਹੈ ਜੀ ਨਾ ਅਕਮਾਨ ਜੀ ਨਾ ਐਕਸ਼ਨ ਨਹੀਂ ਲੈ ਰਿਹਾ ਇਹ ਜੀਜਾ ਕਿ ਇਹ ਹੋਣ ਤੇ ਉਹਨਾਂ ਨੇ ਕਲੀਅਰ ਕਰ ਦਿੱਤਾ ਕਿ ਸਾਰੇ ਸਾਡੇ ਨਾਲ ਮਿਲੇ ਹੋਏ ਆ ਇਸ ਕਰਕੇ ਸਿੱਖ ਸੰਗਤ ਨੂੰ ਤਾਂ ਫਿਰ ਇਹਨਾਂ ਤੋਂ ਕੋਈ ਉਮੀਦ ਹੋ ਹੀ ਨਹੀਂ ਸਕਦੀ ਕਿ ਅਸੀਂ ਕਿੰਦਾਬ ਤੋਂ ਪ੍ਰਾਪਤ ਨਾ ਨਾ ਪ੍ਰੈਸ ਦੇ ਵਿੱਚ ਜਿਹੜਾ ਉਹਨਾਂ ਨੇ ਆਪਣਾ ਬਿਆਨ ਦਿੱਤਾ ਹੈ ਉਦੇ ਵਿੱਚ ਉਹਨੇ ਖੁੱਲ ਕੇ ਨਾਮ ਲੈ ਲਿਆ ਹਨੀਪ੍ਰੀਤ ਤੇ ਬਾਬੇ ਦਾ ਭਗਵੰਤ ਮਾਨ ਨੂੰ ਚਾਹੀਦਾ ਹੈ ਕਿ ਉਹਨਾਂ ਦੇ ਖਿਲਾਫ ਵਾਰੰਟ ਜਾਰੀ ਕਰੇ ਤੇ ਅਰੈਸਟ ਕਰੇ ਇਹ ਭਗਵੰਤ ਮਾਨ ਵੀ ਜਿਹੜਾ ਪੰਜਾਬ ਦੀਆਂ ਗੱਲਾਂ ਕਰਦਾ ਸੀ ਮੈਂ ਦੋ ਦਿਨਾਂ 'ਚ ਇਹ ਕਰ ਦੂੰਗਾ ਮੈਂ ਨਸ਼ਾ ਬੰਦ ਕਰਾ ਦੂੰਗਾ ਇਹ ਵੀ ਦਮ ਦੀ ਰੱਖਦਾ ਕਿ ਬਾਬੇ ਨੂੰ ਉਹਦਾ ਗ੍ਰਿਫਤਾਰੀ ਦਾ ਵਾਰੰਟ ਜਾਰੀ ਕਰੇ ਇਹ ਜਿਹੜੀਆਂ ਇਹਦੀਆਂ ਗੱਲਾਂ ਸੀ ਸਰਫੋ ਸੱਤਾਂ ਵਿੱਚ ਆਣ ਤੱਕ ਦੇ ਇਹਦੇ ਡਰਾਮੇ ਸੀਗੇ ਹੁਣ ਇਹਨੂੰ ਲੋਕਾਂ ਨਾਲ ਕੋਈ ਹੰਦਰਦੀ ਨਹੀਂ ਜੋ ਇਹ ਕਹਿੰਦਾ ਸੀ ਜੋ ਪਿਛਲੀਆਂ ਸਰਕਾਰਾਂ ਵਿੱਚ ਹੁੰਦਾ ਮੇਰੀ ਸਰਕਾਰ ਤੋਂ ਕੁਝ ਨਹੀਂ ਹੋਊਗਾ ਉਹਦੇ ਪਿਛਲੀਆਂ ਸਰਕਾਰਾਂ ਨਾਲੋਂ ਜ਼ਿਆਦਾ ਮਾੜਾ ਹਾਲਿਆ ਹੁਣ ਲੋਕਾਂ ਕੋਈ ਹੈਗੀ ਹੈਗੀ ਦਾ ਵੀ ਜਿਹਦਾ ਰابطਾ ਨਹੀਂ ਹੈ ਪਰ ਸਾਰਾ ਗਵਾਹ ਹੋਣ ਦੇ ਬਾਵਜੂਦ ਵੀ ਇਹ ਚੋਣੀ ਜਾਰੀ ਕਰਦਾ ਆਹ ਪੈਂਡਿੰਗ ਪਈ ਐ ਐਵੇਂ ਝੂਠ ਮਰਦਾ ਕਿ ਜਿਹੜੇ ਉਹਨਾਂ ਦਾ ਲਿਟਰਲੀ ਗਵਾਹੀ ਦੇਤੀ ਸਾਰਾ ਕੁਝ ਹੈ ਜੀ ਜਦੋਂ ਆਪਾਂ ਇਹਨੂੰ ਪਤਾ ਵੀ ਮੇਰੇ ਕੋਲ ਇਰਾਦਾ ਨਹੀਂ ਹੈ ਬੂਟਾ ਕਰਕੇ ਉਹਦੇ ਖਿਲਾਫ ਨਹੀਂ ਕਰ ਸਕਦਾ ਸਾਡੇ ਬੰਦਿਆਂ ਤੇ ਝੂਠੇ ਪਰਚੇ ਪਾਈ ਜਾਂਦਾ ਹੈ ਜੀ ਤੁਸੀਂ ਸਾਡੀ ਥੋੜੀ ਮਦਦ ਕੀਤੀ ਹੈ ਇਹਨਾਂ ਨੂੰ ਕੰਮ ਨਾ ਦਿਓ ਇਹਨਾਂ ਨੂੰ ਮਤਲਬ ਹਰਾਸ ਕਰੋ ਤੇ ਜਿਹੜਾ ਕੰਮ ਕਰਨ ਵਾਲਾ ਹੈ ਉਹ ਕਰਦਾ ਹੈ ਉਹ ਵੇਸ ਜੀ ਨਹੀਂ ਜਾ ਰਹੇ ਮਬੀਨ ਸੇਕ 16 نہیں بندائی جن بندی آ نئے آ سارے ری لی گل کر دے آتے ہی اچھی سارا کچھ انتظام کر رہے

ਇਹ ਕਾਂਪੀ ਦੀ ਗੱਲ ਦੀ ਸੁਣੀ ਜਾ ਰਹੀ ਏਡੇ ਵੱਡੇ ਮਾਦਮ ਤੇ ਆਮ ਸੰਟਰ ਦਾ ਕੀ ਹਾਲਾਤ ਹੋਏ ਇਹ ਚੀਜ਼ਾਂ ਕਿ ਮੇਰਾ ਖਿਆਲ ਏ ਕਿ ਸਿੱਖਾਣਾ ਇੱਕ ਬਹੁਤ ਉਹਨਾਂ ਨੂੰ ਬਾਰ ਬਾਰ ਗਲਾਨੇ ਦਾ ਦਾਸ ਕਰਾਇਆ ਜਾ ਰਿਹਾ ਦੇਖੋ ਜਿਹੜੀ ਗੱਲ ਹੈ ਨਾ ਸਰਕਾਰ ਕਹਿੰਦੀ ਹੈ ਵੀ ਅੰਮ੍ਰਿਤ ਪਾਲ ਦੇ ਬਾਹਰ ਆਨ ਦਾ 파ਜ ਨੂੰ ਚੱਲ ਰਿਹਾ ਆ ਇਹ ਗੱਲ ਕਿੰਨੀ ਹੈ ਨਾ ਉਸੇ ਸਮਾਜ ਨੇਤਾ ਇਹਨਾਂ ਨੂੰ ਐਮਪੀ ਬਣਾਉਂਦਾ ਸਮਾਜਤਾ ਆਪਣੇ ਆਪ ਨੂੰ ਸੇਫਟੀ ਕਰਦੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਤੇ ਸਰਕਾਰ ਕੋਲੋ ਹੀ ਕਹੀ ਜਾਂਦੀ ਆ ਦੀ ਕਦਰ ਆ ਜੇ ਇਹਨਾਂ ਤੋਂ ਖਤਰਾ ਹੁੰਦਾ ਤਾਂ ਐਮਪੀ ਕੇ ਨੇ ਬਣ ਕੇ ਲੋਕ ਤਾਂ ਉਹਨਾਂ ਨੂੰ ਪਿਆਰ ਕਰਦੇ ਉਹਨਾਂ ਨੂੰ ਚਾਹੁੰਦੇ ਆ ਇਹ ਕਹਿੰਦੇ ਆ ਖਤਰਾ ਤੁਸੀਂ ਤਾਂ ਕੋ ਮੈਨੂੰ ਬਈ ਅੰਮ੍ਰਿਤਪਾਲ ਕੋਲੇ ਕੋਈ ਆਮ ਅਰਗਮੈਂਟੇਸ਼ਨ ਕੋਈ ਅਸੀ ਚੀਜ਼ ਬਰਾਮਤ ਹੋਈ ਜਦੋਂ ਅਮਰੀਕਾ ਵਾਲਿਆਂ ਨੇ ਇਹਨਾਂ ਨੂੰ ਕਿਹਾ ਅੰਡੀਆ ਵਾਲਿਆਂ ਨੇ ਕਿਹਾ ਵੀ ਉਹਨਾਂ ਨੇ ਜਦੋਂ ਪਾਰਟੀ ਕੀਤੀ ਅੰਮ੍ਰਿਤਪਾਲ ਜੀ ਨੇ ਨਾ ਫੋਟੋਆਂ ਬੇਜੀਆਂ ਸਾਰੇ ਗਾੜੇ ਵੈਪਨ ਵਾਲੇ ਬੰਦੇ ਖੜੇ ਆ ਸਾਰੇ ਉੱਥੋਂ ਸਾਡੇ ਵਕੀਲ ਨੇ ਕਿਹਾ ਵੀ ਇੰਡੀਆ ਅਮਰੀਕਨ ਐਂਬੈਸੀ ਨੂੰ ਜੀ ਉਸ ਤੋਂ ਇੰਡੀਆ ਨੂੰ ਕਹੋ ਵੀ ਜਿੰਨੇ ਇਹਦੇ ਕੋਲ ਇਲੀਗਲ ਜਿੰਨੇ ਇਹਦੇ ਕੋਲ ਇਲੀਗਲ ਵੈਪਨ ਦੇ ਪੰਚੇ ਆ ਨਾ ਕੇਸਿਸ ਰਜਿਸਟਰ ਹੋਈਆਂ ਸਾਰਿਆਂ ਇਹਨਾਂ ਨੂੰ ਆਪ ਭੇਜੋ ਇਹ ਸੱਚ ਵੀ ਨਹੀਂ ਕਿਉਂਕਿ ਜਿਹੜੇ ਵੈਪਨ ਨੇ ਸਾਰੇ ਲਾਇਸੈਂਸੀ ਆ ਚਾਹੇ ਮੈਂ 50 ਬੰਦਾ ਰੱਖ ਲਵਾਂ ਜਿਹਦੇ ਲਾਇਸੈਂਸ ਦੀ ਵੈਪਨ ਦਾ ਮੈਂ 50 ਬੰਦਾ ਰੱਖਣ ਮੈਂ ਕਿਉਂਕਿ ਸਰਕਾਰ ਨੇ ਉਹਨਾਂ ਨੂੰ ਮਨਜ਼ੂਰੀ ਦਿੱਤੀ ਹੈ ਵੈਪਨ ਰੱਖਣ ਦੀ ਕਹਿੰਦੇ ਜਹਰ ਦਿੱਤੀ ਹੈ ਜਾਂ ਤਾਂ ਤੁਸੀਂ ਕਹੋ ਜੀ ਕੈਪ ਕਾਨੂੰਨੀ ਹੈ ਲਾਇਸੈਂਸ ਨਹੀਂ ਹੈ ਇਹਨਾਂ ਕੋਲ ਪਸੰਦ ਇਹ ਕਾ ਪਹਿਲੇ ਗਲ ਕੀਤੀ ਸੀ ਇਹ ਲਾਅ ਐਂਡ ਆਰਡਰ ਹਾਂਜੀ ਇਹ ਸਾਲਾ ਜਿਹੜਾ ਥਾਣਾ ਗਿਆ ਉਹ ਲਾਅ ਐਂਡ ਆਰਡਰ ਸੀ ਨਹੀਂ ਉਹ ਤੇ ਤੁਹਾਡੇ ਸਾਹਮਣੇ ਪਤਾ ਹੈ ਕਿ ਉਹ ਉਸ ਜਿਹੜੇ ਕੇਸ 'ਚ ਉਹਨਾਂ ਨੇ ਥਾਣੇ ਗਏ ਗਏ ਥਾਣੇ ਤੇ ਖਰਾਬ ਕਰਨਾ ਕਿਸ ਤਰ੍ਹਾਂ ਉਹ ਬੰਦੇ ਨੂੰ ਉਹਨਾਂ ਨੇ ਛੱਡਿਆ ਕਿ ਇਹਨਾਂ ਨੇ ਆਪਣੀ ਪੁਲਿਸ ਨੇ ਆਪਣੀ ਗਲਤੀ ਮੰਨੀ ਕਿ ਇਹਨੂੰ ਅਰੈਸਟ ਕੀਤਾ ਸੀ ਉਹਨੂੰ ਕੋਰਟ ਤੇ ਛੋਹ ਇਹਨਾਂ ਨੇ ਅਗਲੇ ਦਿਨ ਰਿਲੀਜ਼ ਕਰਵਾਇਆ ਤੇ ਇਹਦਾ ਮਤਲਬ ਹੈ ਕਿ ਜੇ ਸਰਕਾਰ ਉਹ ਬੰਦੇ ਨੂੰ ਨਾ ਅਰੈਸਟ ਕਰਦੀ ਕੋਈ ਥਾਣਾ ਵਿਖੇ ਰਿਲੀਜ਼ ਕੋ ਲੋੜ ਹੀ ਨਹੀਂ ਸੀ ਨਹੀਂ ਅਸੀਂ ਅੱਜ ਇਹ ਸਮਾਂ ਦੇਖ ਰਹੇ ਆ ਸੰਸਦਾਂ ਦੇ ਸਹਿਯੋਗ ਨਾਲ ਸੰਸਦਾਂ ਦੀ ਜੇ ਮੰਗ ਹੋ ਕਿ ਕਿਸਾਨ ਇਲੈਕਸ਼ਨ ਲੜਨੇ ਚਾਹੀਦੇ ਆ ਜੇ ਅਸੀਂ ਲੜਾਂਗੇ ਜੀ ਜੀ ਸੰਸਦਾਂ ਦਾ ਸੰਸਦ ਦੇ ਉੱਪਰ ਹੀ ਸੀ ਸਾਰੇ ਉਹਨਾਂ ਦੀ رائے ਹੈ ਮਰਜ਼ੀ ਨਾਲ ਹੀ ਅੱਗੇ ਵਧਾਂਗੇ ਕਿ ਅੱਜ। ਇੱਕ ਇੱਕ ਸਮਨ ਵਿੱਚ ਅਮਰਪਾਲ ਦੀ ਜਵਾਲੀ ਚੱਕਿਆ ਜਾ ਰਿਹਾ ਬਾਕੀ ਜਿਹੜੇ ਉਹਨਾਂ ਦੇ ਨਾਲ ਹੋਰ ਬੰਦੇ ਪਏ ਹਨ ਬਾਕੀ ਜਿਹੜੇ ਉਹਨਾਂ ਦੇ ਨਾਲ ਹੋਰ ਬੰਦੇ ਪਏ ਜੇ ਆ ਉਹਨਾਂ ਦੀ ਕਦੇ ਵੀ ਨਹੀਂ ਨਹੀਂ ਇਹ ਜੀ ਜੇ ਕਿ ਅਮਰਪਾਲ ਉਹਨਾਂ ਦਾ ਗੋਹਾ ਲਿੱਟ ਰਿਹਾ ਤੇ ਅਮਰਪਾਲ ਦੀ ਬਜਾ ਨਾਲ ਹੀ ਉਹ ਅੰਦਰ ਹੈ ਜਿੱਦਾਂ ਅਮਰਪਾਲ ਪਾਰਾ ਉਹਦੇ ਨਾਲ ਸਾਰਿਆਂ ਦਾ ਰਸਤਾ ਫਟਰਾਉਂਦਾ ਇਸタル ਕਿ ਮੇਰਾ ਖਿਆਲ ਹੈ ਕਿ ਅਮਰਪਾਲ ਆਕੀ ਜਿਹੜੇ ਤੁਹਾਡੇ ਸਾਹਮਣੇ ਐਮਪੀ ਵੀ ਆ ਤੇ ਉਹਨੂੰ ਕੱਲ ਨੂੰ ਇਹ ਕਹਿੰਦੇ ਕਿ ਤੁਸੀਂ ਐਮਪੀ ਕਿਉਂ ਨਹੀਂ ਤੁਸੀਂ ਕਹਿ ਰਹੇ ਇਹ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਇਹ ਚੀਜ਼ਾਂ ਮੇਰੋੜੇ ਸਵਾਲ ਹੈ ਅਸੀਂ ਸਾਰਿਆਂ ਦੇ ਵਾਸਤੇ ਇਹ ਚੜ੍ਹਦੇ ਹਾਂ ਉਹਨਾਂ ਦੀ ਰਹਾਈ ਨਹੀਂ ਉਹਨਾਂ ਨੇ ਇਹ ਪੰਜਾਬ ਦੇ ਨਸ਼ਿਆਂ ਤੋਂ ਬਚਾਉਣ ਵਾਸਤੇ ਸਾਰਿਆਂ ਨੇ ਕੰਮ ਕੀਤਾ ਇਸ ਕਰਕੇ ਸਾਰਿਆਂ ਨੂੰ ਇਹ ਜਿਹੜੇ ਆਬਜੈਕਟ ਹੈ ਨਾ ਜੇ ਅਮਰਪਾਲ ਬਾਹਰ ਆ ਗਿਆ ਤਾਂ ਉਹ ਵੀ ਆਗੇ ਉਹਦੇ ਬਾਰੇ ਵੀ ਜਦਾਂ ਜੀ ਜਿਹੜਾ ਕੋਈ ਬੰਦਾ ਗੱਲ ਕਰਦਾ ਕੋਈ ਆਪਣੇ ਕੌਮ ਦੀ ਉਹਨਾਂ ਦੇ ਪਰਿਵਾਰ ਨੂੰ ਟਾਰਗੇਟ ਕਰਨਾ ਜਾਂ ਉਹਨਾਂ ਨੂੰ ਇਸ ਤਰ੍ਹਾਂ ਦੇ ਕੁਝ ਕਾਸੀਆਂ ਕੀ ਬੁੜੇ ਉਹਨਾਂ ਦੇ ਖਿਲਾਫ ਸਰਕਾਰ ਦੇ ਖਿਲਾਫ ਉਲਾਈ ਰ ਰਹੇ ਆ ਸਾਨੂੰ ਕਿਸੇ ਤਰੀਕੇ ਨਾਲ ਆਪਣੇ ਘਰ ਬਚਾਉਣ ਦੇ ਬਾਤ ਚਾਹੁੰਦੇ ਅਸੀਂ ਤਾਂ ਕਿਹਾ ਸੀ ਅਸੀਂ ਕਹੇ ਜੇ ਸਰਕਾਰ ਇੰਨੀ ਸੱਚੀ ਹੈ ਹਾਈ ਕੋਰਟ ਦੇ ਰਿਟਾਇਰਡ ਜੱਜ ਤੋਂ ਜਾਂਚ ਕਰਾ ਲਵੇ ਅਸੀਂ ਮੰਨਾਂਗੇ ਨਹੀਂ ਰਾਜੀ ਹੁੰਦੇ ਨਹੀਂ ਮਕਰਦੇ ਨਹੀਂ ਜੀ ਬਾਕੀ ਅਸੀਂ ਇਹ ਤਾਂ ਕਿ ਸਿਰਫ ਪਾਰਟੀ ਕੋਲ ਕਿਸੇ ਥੜੇ ਨਾਲ ਅਸੀਂ ਸਮਤ ਨਹੀਂ ਅਸੀਂ ਸੋਚਿਆ ਕਿ ਪੂਰਾ ਪੰਥ ਇਕੱਠਾ ਹੋਵੇ ਕੋਈ ਆਪਣੇ ਪੰਜਾਬ ਦੀ ਇੱਕ ਕੋਈ ਖੇਤਰੀ ਪਾਰਟੀ ਇਹੋ ਜਿਹੀ ਮਜ਼ਬੂਤ ਹੋਵੇ ਜਿਹੜੇ ਪੰਜਾਬ ਦੇ ਹੱਕ ਹਕੂਮਾਂ ਦੇ ਲੜ ਰਹੇ ਅਸੀਂ ਇੱਕ ਪਾਰਟੀ ਕਲੀ ਇੱਕ ਥੜੇ ਨਾਲ ਜਾਂ ਕਿਸੇ ਨੂੰ ਅਸੀਂ ਪ੍ਰਮੋਟ ਨਹੀਂ ਕਰਨਾ ਚਾਹੁੰਦੇ ਅਸੀਂ ਸਾਰੇ ਪੰਥ ਨੂੰ ਇਕੱਠਾ ਕਰਨਾ ਚਾਹੁੰਦੇ ਹਾਂ ਇਹ ਕੋਲ ਦਾ ਕੇਸ ਮੈਨੂੰ ਪੂਰੀ ਪੂਰੀ ਜਾਣਕਾਰੀ ਨਹੀਂ ਪਰ ਕਿਸੇ ਵੀ ਔਰ ਦੇ ਖਿਲਾਫ ਪਤੀ ਸ਼ਮਦਾਬ ਦੀ ਕਰਨੀ ਤਾਂ ਉਹਦਾ ਵਿਰੋਧ ਕਰਨਾ ਵੱਖਰੀ ਗੱਲ ਆ ਪਰ ਕਿਸੇ ਨਾਲ ਕੋਈ ਗਲਤ ਸ਼ਮਦਾਬ ਦੀ ਕਿਹ ਕੋਲਬਸ ਕਰਨੀ ਉਹ ਉਹ ਉਹਦੇ ਅਧਿਸ਼ਮਤ ਨਹੀਂ ਕਰਦੇ ਕਿ ਉਹਦਾ ਵਿਰੋਧ ਹੈ ਕਿ ਰਾਜ ਦੇ ਪਾਸਤਾ ਬਾਗਵਾ ਦਿੱਤੀ ਹੈ ਕਿ ਇਹ ਕਾਲੀ ਕਲ ਸੂਚੀ ਕਰਨਾ ਹੈ ਉਹਦੇ ਵਿੱਚ ਭਾਈ ਹਰਨਪਾਲ ਸਿੰਘ ਦਾ ਵੱਡਾ ਯੋਗਦਾਨ ਹੋਵੇਗਾ ਉਹਨੇ ਕਿਹਾ ਪੇ ਇਹ ਸਮਰਥਨ ਨਹੀਂ ਕਿ ਕਿ ਅਸੀਂ ਸਾਰੀਆਂ ਧਿਰਾਂ ਨੂੰ ਨਾਲ ਲੈ ਕੇ ਚੱਲਣ ਦੇ ਸਰ ਪੂਰੇ ਪੱਖਾਂ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਚਾਹੁੰਦੇ ਹਾਂ ਕਿ ਪੂਰਾ ਬੰਦ ਕਰ ਦੇਣ ਪਾਰਟੀ ਕਾਲ ਇਸ ਦਾ ਹੋਣਗੇ ਨਹੀਂ ਪੋਲਿਟਿਕਸ ਤੋਂ ਕਹਿੰਦੇ ਪ੍ਰਧਾਨ ਦੇ ਰੋਕੇ ਹੋਣਗੇ ਭਾਈ ਅਮਰਪਾਲ ਸਿੰਘ ਦਾ ਵੱਡਾ ਲੋਕਤਾਂ ਹੋਵੇਗਾ ਤੇ ਕੀ ਮੰਤਲ ਕਾਰਕ ਕਨਸੈਪਟ ਹੈ ਕਿ ਇਹ ਤੋਂ ਰਹਿਣ ਨਹੀਂ ਇਹ ਤੇ ਜੀ ਅਸੀਂ ਅਜੇ ਇਸ ਲਈ ਕੋਈ ਫੈਸਲਾ ਫੈਸਲਾ ਨਹੀਂ ਕੀਤਾ ਅਸੀਂ ਸਾਰੇ ਪੈਣੇ ਨਹੀਂ ਇਹ ਤਾਂ ਵੀ ਕੋਈ ਗੱਲ ਨਹੀਂ ਹੋ ਗਈ ਇਹ ਜਿਹੜੇ ਜਿਹੜੇ ਲੋਕ ਸੰਸਦਾਂ ਨੂੰ ਕੁਰਬਾਨ ਹੁੰਦੇ ਉਹ ਉਹਨਾਂ ਨੂੰ ਹੀ ਅੱਗੇ ਲੈਂਦਾ ਚੱਲੋ ਉਹ ਇਹ ਜਿਹੜੇ ਮਸਲਾ ਸੰਸਦ ਵਿੱਚ ਸੰਸਦਾਂ ਉਹ ਜਿਹੜੇ ਆਵਾਜ਼ ਲੈ ਗਿਆ ਸੀ ਉਹਨਾਂ ਨੂੰ ਮਿਲਣਾ ਕਿ ਸਟੈਟਿਸਟਿਕਸ ਉਹਨਾਂ ਨੇ ਇਹਨੂੰ ਬੜੀ ਡਿਸਪਲਾਈਨ ਦੇ ਨਾਲ ਉਹਨੂੰ ਲਾਇਆ ਤੇ ਕਾਂਗਰਸ ਤੋਂ ਉਹ ਇਹ ਮੰਗ ਰਹੀ ਹੈ ਤੁਹਾਡਾ ਇੱਕ ਵਾਰ ਇਹਦੇ ਵਿੱਚ ਕੀ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਉਹ ਪੰਜਾਬ ਦੇ ਹਿੱਤਾਂ ਦੇ ਹਮੇਸ਼ਾ ਖਿਲਾਫ ਹੋ ਇਸ ਕਰਕੇ ਮੇਰਾ ਖਿਆਲ ਹੈ ਕਿ ਜਦ ਦੀ ਚੰਨੀ ਹੋਣ ਦੇ ਆਪਣੇ ਜਿਹੜੀ ਹੋਬੀ ਉਹਨਾਂ ਨੇ ਜ਼ਿੰਮੇਵਾਰੀ ਨਿਭਾਈ ਆ ਤੇ ਉਹਨਾਂ ਦੀ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਜਿਹੜੇ ਪੰਜਾਬ ਦੇ ਹੱਕ ਦੀ ਕੋਈ ਦੋ ਵੀ ਕੋਈ ਪੰਜਾਬ ਦੇ ਜਾਂ ਸਿੱਖਾਂ ਦੇ ਕੋਈ ਮਸਲੇ ਤੇ ਗੱਲ ਕਰੂਗਾ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਬ ਉਹ ਆਜ ਭਾਈ ਹੈ ਆਉਣ ਆਏ ਟਾਈਮ ਦੇ ਵਿੱਚ ਪਤਾ ਹੈ ਕਿ ਲੱਭੂ ਹੋ ਰਿਹਾ ਕੋੰਗਰਸ ਨੂੰ ਕਾਹਦੇ ਲੈ ਤੇ ਕਾਂਗਰਸ ਨਾਲ ਤੇ ਸਾਡਾ ਘਰ ਜੋੜ ਨਹੀਂ ਹੋਣਾ ਸਾਡੀ ਜਮੀਨਾਂ ਹੋ ਜੂਗਾ ਅਗਾ ਤੇ ਅਸੀਂ ਇਹ ਕਹਿੰਦੇ ਕਿ ਖੇਤਰੀ ਚਰਾਂ ਜਿਹੜੀਆਂ ਕਿ ਅਸੀਂ ਆਪਣੇ ਪੰਜਾਬ ਦੇ ਸਾਰੇ ਲੋਕਾਂ ਦੇ ਪੱਤੇ ਹੋ ਕੇ ਤੇ ਅਸੀਂ ਅੱਗੇ ਵਧ ਸਕਦੇ ਹਾਂ ਤੇ ਨਹੀਂ ਤਾਂ ਪੰਜਾਬ ਦੇ ਹਾਕਾ ਕੋ ਫਾਂਕੇ ਦੀ ਹਕੀਕਰ ਸਕਣਗੇ ਜਿਵੇਂ ਅਸੀਂ ਪੰਜਾਬ ਦੀ ਕੋਈ ਖੇਤਰੀ ਤਰਨ ਨਹੀਂ। ਕੋਈ ਆਉਣ ਵਾਲੇ ਦਿਨਾਂ ਚ ਆਪਣੀ ਪਾਰਟੀ ਬਣਾਉਣ ਵਾਲਾ ਨਹੀਂ ਪਾਰਟੀ ਅਜੇ ਮੇਰੇ ਖਿਆਲ ਪਾਰਟੀਆਂ ਤੇ ਬਹੁਤ ਆ ਅਸੀਂ ਸੋਚਦੇ ਹਾਂ ਕਿ ਕੋਈ ਮਾਸ ਇਕੱਠਾ ਹੋਵੇ ਕੋਈ ਆਗਾਜ਼ ਕਰਦੀ ਜਾਂ ਰਵਾਏ ਵਿੱਚ ਇਹ ਜਿਵੇਂ ਕਿ ਕੋਈ ਇੱਕ ਹੀ ਪਾਰਟੀ ਹੋਵੇ ਜਿਹੜਾ ਜਿ ਸਾਡੇ ਜਣੇ ਅੱਗੇ ਵਧ ਇੱਕ ਢਾਂਗਾ ਤਾਂ ਬਣਾਉਣਾ ਹੀ ਪੈਣਾ ਹੈ ਨਾ ਥਿਸ ਮੀਨਸ ਚਾਹੇ ਤੁਸੀਂ ਉਹਨੂੰ ਪਾਰਟੀ ਕਹਿ ਲੋ ਕੋਈ ਫਰੰਟ ਕਹਿ ਲੋ ਕੁਝ ਵੀ ਕਹਿ ਲੋ ਇੱਕ ਢਾਂਗਾ ਤਾਂ ਬਣਾਉਣਾ ਹੀ ਪੈਣਾ ਹੈ ਨਾ ਇੱਕ ਲੋਬੀ ਤਾਂ ਕ੍ਰੀਏਟ ਕਰਨੀ ਪੈਣੀ ਹੈ ਨਾ ਜਿਹੜੀ ਆਵਾਜ਼ ਉਠਾਈ ਗਈ ਪੰਜਾਬ ਦੀ ਆਜ਼ਾਦੀ ਹੈ ਉਹਨੂੰ ਤਾਂ ਆਵਾਜ਼ ਦੇਣਾ ਤੇ ਪ੍ਰੋਵਾਈਡ ਹਾਂਜੀ ਪੰਜਾਬ ਦੀ ਆਜ਼ਾਦੀ ਹਸਤੇ ਭਾਈ ਸਾਹਿਬ ਨੇ ਆਵਾਜ਼ ਅੱਜ ਜੀ ਪਹਿਲਾ ਪੰਜਾਬ ਦੇ ਹਿੱਤਾਂ ਦੀ ਗੱਲ ਕਰਾਂਗੇ ਇਸ ਤੋਂ ਬਾਅਦ ਹੀ ਆ ਗੱਲ ਆ ਪੰਜਾਬ ਦੀ ਜੀ ਜੀ ਜਿਹੜਾ ਇਲੈਕਸ਼ਨ ਦਾ ਇੱਕ ਤਰ੍ਹਾਂ ਦਾ ਰੰਗ ਜਾਰੀਆ ਹੋਇਆ ਲੈਕਚਰ ਲੈ ਗਏ ਆ ਉਹ ਵੀ ਫੇਜਿੰਗ ਨਾ ਆਤੀਆਂ ਇਲੈਕਸ਼ਨ ਲੱਗੋ ਐਸਟੀਜੀਪੀ ਜੀ ਜੀ ਸੱਧੀ ਨੇ ਪੂਰੇ ਜੋਰ ਨਾਲ ਪਾਰਟਿਸਪੇਟ ਕਰਾਂਗੇ ਕਿਉਂਕਿ ਐਸਟੀਜੀਪੀ ਜੀ ਦੇ ਸਾਰੇ ਧਾਰਮਿਕ ਸੰਸਥਾਵਾਂ ਦੀ ਜਿਹੜੀ ਰਵਾਇਤ ਕਰਦੀ ਆ ਉਹਨਾਂ ਦਾ ਪ੍ਰਬੰਧ ਕਰਦੀ ਆ ਉਹਦੇ ਜਿਹੜਾ ਨਿਗਾਰਾ ਆ ਚੁੱਕਾ ਉਹਦੇ ਚੱਤੇ ਕੋਈ ਨਹੀਂ ਕਿ ਨਾ ਰੱਤੇ ਸੁੱਚੇ ਇਹ ਜਿਹੜੇ ਸਭੇ ਸੰਤੋ ਉਖਾੜੇ ਰੋਕਾ ਨਾ ਕੋਈ ਅੰਦਾਜ਼ਨ ਨਹੀਂ ਕਿ ਤਿਹੜਾ ਉਹਨਾਂ ਸਮਾਜਿਕ ਤੇ ਵਿਸ਼ਵਾਸਯੋਗਤਾ ਦੁਆਰਾ ਬਾਤ ਕੀਤੀ। ਉਹਨਾਂ ਨੇ ਕਿਹਾ ਇਹ ਕੀ ਗੱਲ ਹੈ ਨਾ ਤੇ ਸਭ ਨੂੰ ਆ ਗਿਆ। ਅੱਜੀ ਵੀ ਤਾਂ ਉਹ ਸੌਰੀ। ਸਾਰੇ ਲਾਈਨਾਂ ਦੇ ਕੋਈ ਕੈਨਾਲੀ ਸਾਰਾ ਆਫੀ ਦੇ ਵਿੱਚ। ਮਤਲਬ ਢੜਾ ਜਿਹੜਾ ਬਣਾਵਾਂਗੇ ਉਹਦੇ ਸਾਰਿਆਂ ਨੂੰ ਇਕੱਠਾ ਹੀ ਕਰਾਂਗੇ। ਤੁਸੀਂ ਸਾ ਅਸੀਂ ਦੋ ਜਣੇ ਹੀ ਧੋੜੇ ਰਹਿ ਕੇ ਖਾਣਾ ਕੁਝ ਕਰਾਂਗੇ। ਸਾਰਿਆਂ ਨੂੰ ਤਾਂ ਨਾਮ ਲੈਣਾ ਹੀ ਪੈਣਾ ਹੈ। ਤਾਂ ਹੀ ਚੱਲਾਂਗੇ ਨਾ। ਦੋ ਜਣੇ ਤਾਂ ਕੁਝ ਨਹੀਂ ਕਰ ਸਕਦੇ ਉਹ ਆ 11 ਲੱਖ ਤੇ 24 ਲੱਖ ਹੋਰ ਤਾਂ ਬਣੀ ਨੇ ਉਹ 24 ਲੱਖ ਪਾਉਣੀ ਆ ਮੈਂ ਇਹ ਕਹਿੰਦਾ ਇੱਕ ਆਂ ਜੀ ਆਪਣੇ ਮੇਰੇ ਖਾਲਸਾ ਸਾਡਾ ਵੇਸਲਾ ਪਾਣਿਆ ਸਾਡੇ ਸੇਕ ਸੰਤਾਂ ਤੇ ਇਹੋ ਜੀ ਦੀ ਗੱਲ ਕਰਦੇ ਨੇ ਇਹ ਕਹਿੰਦਾ ਪੰਪੀ ਪੋਰਡਾਂ ਕਰਿਆ ਹੋਊਗਾ ਜੀ ਇਹ ਹੋਣਾ ਧੰਨਵਾਦ ਜੀ ਇਹ ਵੀ ਹੋ ਸਕਦਾ ਪਰ ਪਰ ਇਹ ਇੰਨਾ ਫਰਕ ਨਹੀਂ ਹੋ ਸਕਦਾ ਇਹ ਚੀਜ਼ ਕਿ ਜਿਹੜਾ ਨਹੀਂ ਇਹ ਵੀ ਇਹ ਵੀ ਹੋ ਸਕਦਾ ਪਰ ਅਸੀਂ ਸੋਚਦੇ ਕਿ ਨਾ ਰਹੇ ਜਾਂ ਉਹ ਰੋਕਦਾ ਰਹੇ ਉਹਦੇ ਜਿਹੜਾ ਉਹਨਾਂ ਦਾ ਕਾਗਜ਼ੀ ਜਿਹੜਾ ਉਹਨਾਂ ਦਾ ਆ ਰਿਹਾ ਹੈ ਹਾਂ ਜੀ ਉਹਦੇ ਤੇ ਜਿਹੜੀ ਇਹ ਪ੍ਰਕਿਰਿਆ ਨਾ ਜਦੋਂ ਉਹਨਾਂ ਦਾ ਫੋਟੋ ਲਾਉਣੀ ਆ ਜਾਂ ਉਹਨਾਂ ਦਾ ਆਧਾਰ ਕਾਰਡ ਦੀ ਕਾਪੀ ਲਾਉਣੀ ਆ ਉਹਦੀ ਚੀਜ਼ਾਂ ਕਿਸੇ ਵੀ ਵੇਲੇ ਮੌਕੇ ਤੇ ਅਵੇਲੇਬਲ ਨਹੀਂ ਹੁੰਦੀਆਂ ਤੇ ਦੋ ਵੀ ਇਹ ਚੀਜ਼ ਪੁੱਛਦੇ ਆ ਕਿ ਜਦੋਂ ਕੋਈ ਆਪਾਂ ਜਾਣੇ ਆ ਲੋਕਾਂ ਦੀ ਰੇਅਰ ਲਿਸਟ ਵਿੱਚ ਹੈਗੀ ਉਹ ਕਹਿੰਦੇ ਕਿ ਸਾਡੇ ਮੋੜ ਬਣਾ ਕੇ ਨਾ ਕਪਾੜੇ ਕੀ ਫੈਲਾਉਂ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਇਹ ਦੋ ਸਾਡਾ ਸਮਾਜ ਦੀ ਜਿਗਰ ਦੀ ਹਾਲਾਤ ਹੈ ਉਹਦੇ 'ਚ ਇਹ ਸਖਸ਼ਤਾ ਦਾ ਬਹੁਤ ਵੱਡਾ ਇਹ ਸਮਝੋ ਇਹਨੀਆਂ ਕਮੀਆਂ ਦੀ ਵਜ੍ਹਾ ਨਾਲ ਜਿਹੜੇ ਸਾਡੇ ਨੌਜਵਾਨੇ ਨਸ਼ਿਆਂ ਤੇ ਚਲੇ ਗਏ ਆ ਅਗੀਆਂ ਸਿੱਖਿਆ ਸੰਸਥਾਵਾਂ ਦਾ ਬੁਰਾ ਹਾਲ ਹੋ ਗਿਆ ਇਹ ਸਾਰੀਆਂ ਚੀਜ਼ਾਂ ਤੇ ਤੇਰੇ ਖਾਤੇ ਉੱਪਰ ਨਾ ਦੇਖਦਾ ਅਸੀਂ ਦਾਸਾ ਕਰਦੇ ਹਾਂ ਤੇ ਅਸੀਂ ਤੇ ਬੋਟੂਮਸ਼ਨ ਦਾ ਵੀ ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੂੰ ਕਹਿੰਦੇ ਕਿ ਡੀਸੀ ਸਾਹਿਬਾ ਨਾਲ ਅੱਗੇ ਵੀ ਬੇਨਤੀ ਕਰਦੇ ਹਾਂ ਕਿ ਇਹ ਪ੍ਰਕਿਰਿਆ ਨੂੰ ਸੋਧੀ ਕੀਤਾ ਜਾਵੇ ਤੇ ਜਿਹੜੇ ਜੋ ਅਧਿਕਾਰੇਗੀਆਂ ਤੇ ਜਿਹਨਾਂ ਦੀ ਜਿੱਥੇ ਵਾਲੀ ਉਹਨਾਂ ਜੀਐਲਓ ਜਾਂ ਹੋਰ ਲਾਏ ਆ ਉਹਨਾਂ ਉਹਨਾਂ ਨੂੰ ਸਖਤ ਤਰ੍ਹਾਂ ਨਾਲ ਕਿ ਇਹ ਨਹੀਂ ਕਿ ਤੁਸੀਂ ਹਰੇਕ ਬੰਦੇ ਦੀ ਵੋਟ ਬਣਨੀ ਕਿਤੇ ਲਾਜ਼ਮੀ ਹੋਣੀ ਚਾਹੀਦੀ ਹੈ ਇਸੇ ਦੀ ਜੇਕਰ ਪਰੰਪਰਾ ਤੋਂ ਪਾਕਿ ਬਣੋ اپنا اپنا رول نہیں نوایا اس کر چی گئی جی لے کے ਨੇ ਇਹ ਦੀ ਸਾਰੀ ਸੰਗਤ ਨੂੰ ਓਪਨ ਕਰਤਾ ਅਸੀਂ ਨਾ ਤੇ ਕਿਸੇ ਨੂੰ ਸਪੈਸ਼ਲ ਖਤਾ ਦੇ ਰਹੇ ਹਾਂ ਤੇ ਨਾ ਕਿਸੇ ਨੂੰ ਅਸੀਂ ਰੋਕ ਰਹੇ ਹਾਂ